सुरेश चौधरी। सुरेश चौधरी। हादसा हुआ, कुछ उसको टेंशन में था, उसको मम्मी था तो अर्ध था, हम अलग था, बच्चे तीन लेकर के। अब इसी में कुछ ज़मीन थाव ले लिया था बनाने के लिए। अब उसी में बच्चे कुछ टेंशन में था। वो टेंशन में वो बारह बजे रात के वो चला गया अंदर में, अपना हलसा कर लिया। सोलह साल। हाँ जी, नौवीं में, आठवीं पास हो था, नौवीं में पढ़ाई छाड़ दिया था।
ਇਹ ਅੱਜ ਮਾਰਨਿੰਗ ਦੀ ਸਾਨੂੰ ਕੰਪਲੇਂਟ ਮਿਲੀ ਹੈ ਕਿ ਇੱਕ ਲੜਕਾ ਸੀ ਜਿਸ ਦੀ ਉਮਰ ਤਕਰੀਬਨ ਸੋਲਾਂ ਸਾਲ ਸੀਗੀ, ਚਾਂਦ ਅ, ਪੁੱਤਰ ਸੁਰੇਸ਼ ਚੌਬੇ, ਵਾਸੀ ਸੁੰਦਰ ਨਗਰ, ਜੈਲਦਾਰ ਮਹੱਲਾ, ਜੈਪੁਰਾ ਰੋਡ। ਇਹਨੇ ਘਰ ਦੇ ਵਿੱਚ ਹੀ ਆਪਣੇ ਕਮਰੇ ਦੇ ਵਿੱਚ ਪੱਖੇ ਦੇ ਨਾਲ ਫਾਹਾ ਲੈ ਕੇ ਸੁਸਾਈਡ ਕਰਕੇ ਆਪਣੀ ਜਿਹੜੀ ਜੀਵਨ ਲੀਲਾ ਨੂੰ ਖਤਮ ਕਰ ਲਿਆ। ਇਹਦੇ ਫਾਦਰ ਵੱਲੋਂ ਸਾਨੂੰ ਕੰਪਲੇਂਟ ਮਿਲੀ ਸੀ, ਅਸੀਂ ਮੌਕੇ ਤੇ ਗਏ ਤੇ ਚੀਜ਼ ਨੂੰ ਵੈਰੀਫਾਈ ਕੀਤਾ। ਜੋ ਇਹਦੀ ਡੈਥ ਹੈ, ਸੁਸਾਈਡ ਕਰਕੇ ਹੀ ਹੋਈ ਹੈ ਤੇ ਸਾਰਾ ਇਸਦੇ ਪਰਿਵਾਰਕ ਮੈਂਬਰਾਂ ਤੋਂ ਵੈਰੀਫਾਈ ਕੀਤਾ। ਜੋ ਗੱਲ ਸਾਡੇ ਸਾਹਮਣੇ ਆਈ ਹੈ ਜਾਂ ਜੋ ਸਾਨੂੰ ਪਤਾ ਲੱਗੀ, ਉਹ ਇਹੀ ਹੈ ਕਿ ਇਹਦੇ ਮਦਰ ਤੇ ਇਹਦੇ ਜਿਹੜੇ ਫਾਦਰ ਦਾ ਡਿਸਪਿਊਟ ਚੱਲਦਾ ਸੀ, ਦੋਨੋਂ ਅਲੱਗ-ਅਲੱਗ ਰਹਿੰਦੇ ਸੀ, ਜਿਹਦੇ ਕਰਕੇ ਲੜਕਾ ਜਿਹੜਾ ਡਿਪਰੈਸ਼ਨ 'ਚ ਰਹਿੰਦਾ ਸੀ ਤੇ ਡਿਪਰੈਸ਼ਨ 'ਚ ਹੋਣ ਕਰਕੇ ਉਹਨੇ ਆਹ ਸਟੈਪ ਚੁੱਕਿਆ।
ਸਰ, ਕੀ ਇਹ ਲੜਕਾ ਪੜ੍ਹਦਾ ਵਗੈਰਾ ਸੀਗਾ ਜੀ?
ਨਹੀਂ, ਇਹ ਲੜਕੇ ਨੇ ਕੁਝ ਟਾਈਮ ਪਹਿਲਾਂ ਨਾਈਨਥ ਕਲਾਸ ਤੋਂ ਬਾਅਦ ਪੜ੍ਹਾਈ ਜਿਹੜੀ ਛੱਡ ਦਿੱਤੀ ਸੀ।